ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬੁਟੀਕ ਦੇ ਸੂਟ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੱਪੜਾ ਦਿਖਾ ਦੇਵਾਂ। ਕੱਪੜਾ ਹੋਊਗਾ ਜੀ ਇਹਦਾ ਜਿਹੜਾ ਕਾਟਨ ਹੀ ਹੋਊਗੀ ਜੀ, ਠੀਕ ਹੈ, ਲੀਜੀ ਵੀ ਜੀ ਕਾਟਨ ਹੋਊਗੀ, ਵਿਦਆਊਟ ਲਾਈਨਿੰਗ ਬਣੂਗਾ ਜੀ ਇਹ। ਲਾਈਨਿੰਗ ਦੀ ਕੋਈ ਨੀਡ ਨਹੀਂ ਹੈ, ਹੈ ਕਾਟਨ ਹੀ ਹੈ ਸਟੱਫ। ਇਹਨੂੰ ਪੰਜਾਬੀ ਕਾਟਨ ਵੀ ਕਹਿ ਦਿੰਦੇ ਨੇ ਜੀ। ਇਹ ਹੈਗਾ ਜੀ ਇਹਦਾ ਨੈਕ ਬਣਿਆ ਹੋਇਆ। ਨੈਕ ਚੈੱਕ ਕਰੋ ਨਜ਼ਦੀਕ ਤੋਂ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਸੋਹਣਾ ਨੈਕ ਬਣਿਆ ਹੋਇਆ ਜੀ। ਔਰ ਇਹ ਹੈਗਾ ਜੀ ਇਹਦਾ ਘੇਰਾ ਬਣਿਆ ਹੋਇਆ। ਘੇਰਾ ਹੈਗਾ ਪੱਚੀ ਤੱਕ ਰੈਡੀ ਹੋ ਜਾਊਗਾ ਜੀ। ਨਾਲ ਇਹਦੇ ਕੰਬੀਨੇਸ਼ਨ ਵਾਲੀਆਂ ਬਾਟਮਸ ਆਪਾਂ ਰੈਡੀ ਕਰਵਾਈਆਂ ਨੇਗੀਆਂ। ਇਹ ਹੈ ਜੀ ਬਾਟਮ ਦਾ ਵਰਕ। ਤੁਸੀਂ ਪਲਾਜੋ ਤੇ ਵੀ ਕਰਵਾ ਸਕਦੇ ਹੋ ਇਹਨੂੰ, ਇਹਨੂੰ ਸਲਵਾਰ ਵੀ ਬਣਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ। ਸਲਵਾਰ ਵੀ ਬਣ ਜੂ ਇਹ, ਪਲਾਜ਼ੋ ਵੀ ਬਣ ਜੂਗਾ ਜੀ। ਇਹਦੇ ਵਿੱਚ ਆਪਣੇ ਕੋਲੇ ਹੋਰ ਵੀ ਕਲਰ ਆਏ ਨੇ ਜੀ। ਇਹ ਤਾਂ ਸੀਗਾ ਫਸਟ ਕਲਰ, ਪਿੰਕ ਨਾਲ ਹੈਗਾ ਜੀ ਜਿਹੜਾ ਇਹ ਸਕਿਨ ਜੀ ਟੋਨ ਦੀ ਜਿਹੜੀ ਮੈਚਿੰਗ ਕੀਤੀ ਹੋਈ ਹੈ। ਇਹ ਆਪਣੇ ਕੋਲੇ ਬੁਟੀਕ ਦੇ ਸੂਟ ਹੈ ਜੀ, ਆਉਂਦੇ ਰਹਿੰਦੇ ਆ। ਪਹਿਲਾਂ ਵੀ ਆਪਣੇ ਕੋਲੇ ਸਟਾਕ ਬਹੁਤ ਆਇਆ ਸੀਗਾ, ਉਹ ਆਪਾਂ ਆਫਲਾਈਨ ਸੇਲ ਕੀਤਾ। ਨੈਕਸਟ ਇਹਦੇ ਵਿੱਚ ਕਲਰ ਆਇਆ ਜੀ ਆਪਣਾ ਸਕਾਈ ਬਲੂ। ਸਕਾਈ ਬਲੂ ਜਿਹੜੀ ਸ਼ਰਟ ਰਹਿਣ ਵਾਲੀ ਹੈ ਜੀ, ਕਾਪਰ ਕਲਰ ਦੀ ਨਾਲ ਬਾਟਮ ਰਹਿਣ ਵਾਲੀ ਹੈ। ਇਹ ਸਕਾਈ ਬਲੂ ਦਾ ਕੰਬੀਨੇਸ਼ਨ ਹੈ ਜੀ, ਕਾਪਰ ਕਲਰ ਦੀ ਬਾਟਮ ਹੈ ਜੀ, ਸਕਾਈ ਬਲੂ ਸ਼ਰਟ ਆਊਗੀ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ। ਔਰ ਇਸ ਤੋਂ ਬਾਅਦ ਨੈਕਸਟ ਜਿਹੜਾ ਹੈਗਾ ਜੀ ਬਿਲਕੁਲ ਲੈਮਨ ਯੈਲੋ ਜਿਹੜੀ ਬਾਟਮ ਆਊਗੀ, ਬਹੁਤ ਸੋਹਣੀ ਲਾਈਟ ਕਲਰ ਹੈ ਜੀ, ਸਕਿਨ ਲੈਮਨ ਜਿਹਾ, ਨਾਲ ਇਹਦੇ ਜਿਹੜਾ ਇੰਗਲਿਸ਼ ਟੋਨ ਦਾ ਬਲੂ ਕਲਰ ਦੀ ਜਿਹੜੀ ਆਊਗੀ ਜੀ ਸ਼ਰਟ। ਵਰਕ ਸਾਰਿਆਂ ਦਾ ਸੇਮ ਰਹੂਗਾ ਜੀ। ਨੈਕ ਲਾਈਨ ਬਣੀ ਹੋਈ ਹੈ ਸ਼ਰਟ ਦੀ, ਘੇਰਾ ਬਣਿਆ ਹੋਇਆ ਸ਼ਰਟ ਦਾ ਔਰ ਸਲਵਾਰ ਬਣੀ ਹੋਈ ਹੈ। ਵਰਕ ਸਾਰਿਆਂ ਦਾ ਸੇਮ ਹੈ, ਕੰਬੀਨੇਸ਼ਨ ਅਲੱਗ-ਅਲੱਗ ਨੇ ਜੀ, ਸਿਰਫ ਕਲਰ ਦਾ ਆਪਾਂ ਫਰਕ ਪਾਇਆ। ਬਹੁਤ ਸੋਹਣੇ ਕਲਰਾਂ ਦੇ ਵਿੱਚ ਰੈਡੀ ਹੋ ਕੇ ਆਇਆ ਜੀ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਲਾਈਟ ਮੌਵ ਜਿਹਾ ਸ਼ੇਡ ਹੈ, ਸਕਾਈ ਬਲੂ ਜਿਹੜੀ ਇਹਦੇ ਨਾਲ ਸ਼ਰਟ ਹੈ ਜੀ, ਬਹੁਤ ਸੋਹਣਾ ਕਲਰ ਹੈ। ਨੈਕਸਟ ਹੈਗਾ ਜੀ, ਮੈਨੂੰ ਪਰਸਨਲੀ ਮੇਰਾ ਬਹੁਤ ਮੈਨੂੰ ਪਸੰਦ ਹੈ ਜੀ ਕਲਰ ਇਹ। ਇਹ ਹੈਗਾ ਜੀ ਆਪਣਾ ਲਾਈਟ ਰਸਟ ਕਲਰ ਹੈ, ਬਹੁਤ ਸੋਹਣਾ ਕਲਰ ਲਾਈਟ ਰਸਟ, ਔਰ ਇਹਦੀ ਨਾਲ ਜਿਹੜੀ ਆਪਾਂ ਸ਼ਰਟ ਦੀ ਮੈਚਿੰਗ ਬਣਾਈ ਹੈ ਜੀ, ਬੜਾ ਸੋਹਣਾ ਕਲਰ ਮੈਚ ਹੋਇਆ ਇਹਦੇ ਨਾਲ ਸ਼ਰਟ ਦਾ, ਬਹੁਤ ਸੋਹਣਾ ਕਲਰ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਜੀ ਆਪਣਾ ਸਕਾਈ ਬਲੂ ਕਲਰ ਦੀ ਜਿਹੜੀ ਸ਼ਰਟ ਰਹਿਣ ਵਾਲੀ ਹੈ ਜੀ, ਔਰ ਜਿਹੜੀ ਨਿਓਨ ਮਹਿੰਦੀ ਸ਼ੇਡ ਚੱਲਿਆ ਜੀ ਅੱਜ ਕੱਲ, ਉਹ ਵਾਲੇ ਕਲਰ ਦੀ ਹੈਗੀ ਹੈ ਜੀ ਬਾਟਮ। ਨਿਓਨ ਮਹਿੰਦੀ ਕਲਰ ਦੀ ਹੈਗੀ ਹੈ ਜੀ ਬਾਟਮ। ਬਹੁਤ ਸੋਹਣੇ ਇਹਦੇ ਵਿੱਚ ਕਲਰ ਆਏ ਨੇ ਔਰ ਪ੍ਰਾਈਸ ਇਹਨਾਂ ਦਾ ਬਹੁਤ ਜਾਇਜ਼ ਹੈ ਜੀ, ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੂਗਾ ਜੀ। ਓਨਲੀ ਸਾਢੇ ਅੱਠ ਸੌ ਇਹਦਾ ਪ੍ਰਾਈਸ ਰਹੇਗਾ ਜੀ, ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੂਗਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਨੈਕ ਤੇ ਵਰਕ ਹੋਇਆ, ਬਾਟਮ ਤੇ ਸ਼ਰਟ ਨੀਚੇ ਘੇਰੇ ਤੇ ਵਰਕ ਹੈ ਜੀ, ਔਰ ਨਾਲ ਹੈਗਾ ਬਾਟਮ ਤੇ ਵਰਕ। ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ ਜੀ। ਇੱਕ ਵਾਰੀ ਫੇਰ ਤੁਹਾਨੂੰ ਦੁਬਾਰਾ ਤੋਂ ਦਿਖਾ ਦੇਵਾਂ, ਪ੍ਰਾਈਸ ਰਹੂਗਾ ਜੀ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ।
ਸਾਢੇ ਅੱਠ ਸੌ ਜਿਹੜਾ ਪ੍ਰਾਈਸ ਹੈ ਜੀ, ਆਪਾਂ ਨੂੰ ਸਾਢੇ ਅੱਠ ਸੌ ਰੁਪਏ ਦੇ ਵਿੱਚ ਇੰਨਾ ਵਰਕ ਵੀ ਹੋ ਕੇ ਨਹੀਂ ਆਂਦਾ। ਉਹ ਆਪਾਂ ਪੂਰਾ ਸੂਟ ਹੀ ਸਾਢੇ ਅੱਠ ਸੌ 'ਚ ਦੇ ਰਹੇ ਹਾਂ ਵਿਦ ਸਟੱਫ। ਪ੍ਰਾਈਸ ਬਹੁਤ ਜੈਨੂਇਨ ਰੱਖਦੇ ਹਾਂ ਜੀ ਆਪਾਂ। ਵਿਦਆਊਟ ਇਹ ਦੁਪੱਟਾ ਹੋਣਗੇ ਕੱਲੇ ਜਿਹੜੇ ਸ਼ਰਟਾਂ ਦੇ ਉੱਤੇ ਆਪਾਂ ਜਿਹੜਾ ਵਰਕ ਇਹ ਵਾਲਾ ਕਰਵਾਇਆ ਜੀ, ਨਾਲ ਬਾਟਮ ਦੇ ਉੱਤੇ ਜਿਹੜਾ ਇਹ ਵਰਕ ਹੋਇਆ, ਨੈਕ ਦੇ ਨਾਲ ਨਾਲ ਘੇਰਾ ਵੀ ਵਰਕ ਹੈ ਜੀ, ਬਾਟਮ ਵੀ ਵਰਕ ਹੈ। ਬਹੁਤ ਸੋਹਣਾ ਇਹਦਾ ਇਹਨਾਂ ਦਾ ਜਿਹੜਾ ਸ਼ਰਟਾਂ ਦੇ ਉੱਤੇ ਵਰਕ ਹੋਇਆ ਜੀ। ਪ੍ਰਾਈਸ ਵੀ ਬਹੁਤ ਜੈਨੂਇਨ ਹੈ, ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਜਿਹੜਾ ਮਿਲ ਜਾਣਗੇ ਜੀ। ਇੱਕ ਆਪਣੇ ਕੋਲ ਇਹ ਵਾਲਾ ਆਇਆ ਜੀ ਸੂਟ। ਇਹ ਵਾਲਾ ਜਿਹੜਾ ਆਲ ਓਵਰ ਸੂਟ ਰਹੇਗਾ ਜੀ, ਆਲ ਓਵਰ ਸੂਟ ਹੈ ਇਹ, ਲਾਈਨਾਂ ਜਿਹਾ ਵਾਲਾ ਸਟੱਫ ਹੈ, ਆਫ ਵਾਈਟ ਜਿਹੜਾ। ਇਹ ਪਹਿਲਾਂ ਸਭ ਤੋਂ ਪਹਿਲਾਂ ਘੇਰਾ ਦੇਖੋ ਜੀ, ਇਹਦਾ ਘੇਰਾ ਬਣਿਆ, ਸੈਂਟਰ ਦੇ ਵਿੱਚ ਪੈਨਲ ਹੈ ਜੀ, ਪੈਨਲ ਦੇ ਵਿੱਚ ਬੂਟਾ ਵੀ ਬਣਿਆ। ਦੇਖੋ ਬ੍ਰੰਚ ਇੰਨਾ ਸੋਹਣਾ ਜਿਹੜੇ ਫਲਾਰ ਨਾਲ ਇਹਨੂੰ ਬਣਾਇਆ ਗਿਆ। ਇਸ ਤੋਂ ਬਾਅਦ ਦੇਖੋ ਇੱਕ ਬਰਡ ਬਣਾਇਆ। ਇਸ ਤੋਂ ਬਾਅਦ ਫਿਰ ਨੈਕ ਲਾਈਨ ਬਣੀ ਹੋਈ ਹੈ ਜੀ, ਨੈਕ ਵੀ ਬੜਾ ਸੋਹਣਾ ਰੈਡੀ ਹੋਇਆ, ਨੈਕ ਲਾਈਨ ਬਣੀ ਹੋਈ ਹੈ। ਤੁਸੀਂ ਇਹਨੂੰ ਆਪਣਾ ਜਿਹੜਾ ਪੋਟਲੀ ਬਟਨ ਵਗੈਰਾ ਨਾਲ ਬਣਾ ਕੇ ਰੈਡੀ ਕਰ ਸਕਦੇ ਹੋ। ਔਰ ਜਿਹੜੇ ਇਹ ਸੂਟ ਦਾ ਪ੍ਰਾਈਸ ਹੈ ਜੀ, ਇਹਦਾ ਵੀ ਵਿਦ ਸਟੱਫ ਸਾਢੇ ਅੱਠ ਸੌ ਰੁਪਏ ਦਾ ਇਹ ਸੂਟ ਰਹੂਗਾ। ਇਹ ਲਗਾ ਲਓ ਵਰਕ ਵੀ ਨਹੀਂ ਹੁੰਦਾ ਜੀ ਸਾਢੇ ਅੱਠ ਸੌ ਰੁਪਏ ਦੇ ਵਿੱਚ ਇੰਨਾ ਅਸੀਂ ਤੁਹਾਨੂੰ ਵਿਦ ਸਟੱਫ ਜਿਹੜਾ ਦੇ ਰਹੇ ਹਾਂ। ਵਰਕ ਦਾ ਪ੍ਰਾਈਸ ਵੀ ਬਹੁਤ ਜ਼ਿਆਦਾ ਹੁੰਦਾ ਹੈ। ਔਰ ਦੇਖੋ ਇਹਦਾ ਜਿਹੜਾ ਵਰਕ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਤੇ ਵਰਕ ਹੋਇਆ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਲੱਗੇ ਹੋਏ ਨੇ। ਇਹਦਾ ਕਲਰ ਹੈਗਾ ਜੀ ਵਾਈਟ ਤੇ ਸਕਾਈ ਬਲੂ ਲਾਈਨਸ ਨੇਗੀਆਂ। ਬਹੁਤ ਸੋਹਣਾ ਸਟੱਫ ਹੈ ਜੀ ਕਾਟਨ ਦਾ, ਥੋੜਾ ਜਿਹਾ ਸਟੈਚ ਵੀ ਹੈ ਇਹ ਸਟੱਫ ਜਿਹੜਾ ਹੈਗਾ, ਥੋੜਾ ਜਿਹਾ ਸਟੈਚ ਹੈ ਜੀ ਕੱਪੜਾ, ਬਹੁਤ ਸੋਹਣਾ ਕੱਪੜਾ ਹੈ ਜੀ। ਅਗਰ ਤੁਸੀਂ ਇਹ ਵੀ ਸਟੱਫ ਮਤਲਬ ਸੂਟ ਲੈਣਾ ਚਾਹੁੰਦੇ ਹੋ ਜੀ, ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਹੈ ਤੁਸੀਂ ਬੁੱਕ ਕਰ ਸਕਦੇ ਹੋ। ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਅੱਜ ਦੇ ਸਾਰੇ ਮਿਲਣਗੇ। ਪ੍ਰਾਈਸ ਵੀ ਬਹੁਤ ਜੈਨੂਨ ਹੈ ਜੀ, ਕਲਰ ਕੰਬੀਨੇਸ਼ਨ ਵੀ ਬਹੁਤ ਅੱਛੇ ਹੈ ਸਾਰਿਆਂ ਦੇ। ਦੁਬਾਰਾ ਤੋਂ ਫਿਰ ਤੁਹਾਨੂੰ ਇੱਕ ਵਾਰੀ ਦਿਖਾ ਦੇਵਾਂ ਜੀ, ਮਜੰਟਾ ਨਾਲ ਜਿਹੜਾ ਹੈਗਾ ਨਿਊਡ ਜਿਹਾ ਸ਼ੇਡ ਹੈ ਜੀ, ਬੜਾ ਸੋਹਣਾ। ਸੈਕਿੰਡ ਹੈਗਾ ਆਪਣਾ ਲਾਈਟ ਫਰੋਜ਼ੀ ਨਾਲ ਕਾਪਰ ਕਲਰ ਹੈ ਜੀ। ਥਰਡ ਹੈਗਾ ਆਪਣਾ ਸਕਾਈ ਬਲੂ ਕਲਰ ਦੇ ਨਾਲ ਹੈਗਾ ਜੀ ਆਪਣਾ ਲਾਈਟ ਲੈਮਨ, ਜਿਹੜਾ ਇੰਗਲਿਸ਼ ਟੋਨ ਦਾ ਹੈ ਜੀ, ਥੋੜਾ ਬਲੂ ਜਿਹਾ ਸ਼ੇਡ ਹੈ ਇਹ। ਇਸ ਤੋਂ ਬਾਅਦ ਇਹਦੇ ਨਾਲ ਹੈਗਾ ਜੀ ਨਿਓਨ ਮਹਿੰਦੀ ਕਲਰ, ਇਸ ਦੇ ਨਾਲ ਹੈਗਾ ਜੀ। ਇਸ ਤੋਂ ਬਾਅਦ ਆਪਣਾ ਜਿਹੜਾ ਮੌਵ ਜਿਹੇ ਸ਼ੇਡ ਦੀ ਬਾਟਮ ਹੈ ਔਰ ਇਹਦੇ ਨਾਲ ਹੈਗੀ ਹੈ ਜੀ ਕਾਪਰ। ਔਰ ਇਹ ਜਿਹੜਾ ਮੈਂ ਸੂਟ ਤੁਹਾਨੂੰ ਦਿਖਾਇਆ ਸੀ ਜੀ, ਇਹ ਆਲ ਓਵਰ ਰਹੂਗਾ। ਇਹਦੇ ਨਾਲ ਤੁਸੀਂ ਕੋਈ ਵੀ ਦੁਪੱਟਾ ਡਾਈ ਕਰਵਾ ਸਕਦੇ ਹੋ। ਆਪਣੇ ਕੋਲੇ ਦੁਪੱਟੇ ਵੀ ਕਾਟਨ ਦੇ ਆ ਗਏ ਨੇ ਜੀ। ਜਿਹਦਾ ਸੁਪਰ ਨੈਟ ਦਾ ਦੁਪੱਟਾ ਜੀ, ਸਿਰਫ ਇੱਕ ਸੌ ਵੀਹ ਰੁਪਏ ਦਾ ਦੁਪੱਟਾ ਰਹੂਗਾ, ਇੱਕ ਸੌ ਵੀਹ ਰੁਪਏ ਦਾ ਦੁਪੱਟਾ ਜੀ ਸਿਰਫ ਇਹ ਸੁਪਰ ਨੈਟ ਦਾ। ਔਰ ਜਿਹੜਾ ਆਪਣਾ ਹੈਗਾ ਕੋਟਾ ਡੋਰੀਆ ਦਾ ਜੀ, ਇਹ ਦੋ ਸੌ ਰੁਪਏ ਦਾ ਦੁਪੱਟਾ ਰਹਿਣ ਵਾਲਾ ਹੈ। ਅਗਰ ਤੁਸੀਂ ਇਹ ਦੁਪੱਟਾ, ਕਾਟਨ ਦੇ ਦੁਪੱਟੇ ਵੀ ਸਾਡੇ ਤੋਂ ਲੈਣਾ ਚਾਹੁੰਦੇ ਹੋ, ਨਾਲ ਡਾਈ ਕਰਵਾ ਕੇ ਵੀ ਅਸੀਂ ਦੇ ਸਕਦੇ ਹਾਂ, ਐਜ਼ it ਵੀ ਤੁਸੀਂ ਲੈ ਸਕਦੇ ਹੋ, ਤੁਹਾਡੀ ਆਪਣੀ ਚੋਇਸ ਦੇ ਅਕੋਰਡਿੰਗ ਸੂਟ ਬਣਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ, ਇਹਨਾਂ ਦੇ ਵਿੱਚ ਛੇ ਕਲਰ ਆਏ ਨੇ ਜੀ। ਔਰ ਇੱਕ ਮੈਂ ਤੁਹਾਨੂੰ ਇਹ ਵਾਲਾ ਪੀਸ ਦਿਖਾਇਆ ਜੀ। ਅੱਜ ਦੀ ਵੀਡੀਓ ਵਿੱਚ ਸੱਤ ਸੂਟ ਨੇ ਜੀ, ਸੱਤੇ ਹੀ ਬੜੇ ਸੋਹਣੇ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਕਾਫੀ ਆਪਣੇ ਕੋਲੇ ਸਟਾਕ ਹੈ ਜੀ ਜਿਹੜਾ ਬੁਟੀਕ ਦਾ ਆਇਆ, ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਦੇਖ ਸਕਦੇ ਹੋ ਔਰ ਹੋਰ ਵੀ ਆਣਾ ਜੀ ਅੱਗੇ, ਕਿਉਂਕਿ ਬੁਟੀਕ ਦੇ ਪੀਸ ਨੇ ਜੀ ਹੌਲੀ ਹੌਲੀ ਬਣ ਕੇ ਆਉਂਦੇ, ਇੱਕੋ ਦਮ ਨਹੀਂ ਬਣ ਕੇ ਆਉਂਦੇ, ਹਨਾ? ਤੁਸੀਂ ਆਪ ਵੀ ਸਿਆਣੇ ਹੋ।
ਘੱਟੋ ਘੱਟ ਵੀ ਜਦੋਂ ਆਪਾਂ ਆਰਡਰ ਦਿੰਦੇ ਹਾਂ ਤਾਂ ਆਪਾਂ ਨੂੰ ਦਸ ਦਿਨ ਤਾਂ ਚਾਹੀਦੇ ਹੁੰਦੇ ਹੀ ਆ। ਤੇ ਇਹ ਵਾਲਾ ਆਪਣੇ ਕੋਲੇ ਸਟਾਕ ਹੁਣ ਨਵਾਂ ਆਇਆ ਸੀ, ਜਿਹੜਾ ਮੈਂ ਤੁਹਾਨੂੰ ਦਿਖਾਤਾ ਜੀ। ਹੋਰ ਵੀ ਆਪਣੇ ਕੋਲੇ ਸਟਾਕ ਪਿਆ ਔਰ ਇਸ ਤੋਂ ਬਾਅਦ ਵੀ ਆਉਂਦਾ ਹੀ ਰਹੇਗਾ। ਇਦਾਂ ਦੇ ਬੁਟੀਕ ਸੂਟ ਲੈਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।